Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਐਨ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਹੋਲੀ ਆ ਰਹੀ ਆ, ਤੇ ਸੋ ਉਹਦੇ ਸੰਬੰਧ ਵਿੱਚ ਆਪਾਂ ਖੜੇ ਹਾਂ ਅੱਜ ਪਿੰਡ ਵਿੱਚ। ਦੇਖਦੇ ਹਾਂ ਕਿਹੜੀਆਂ ਕਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਕੀ ਕੀ ਸਮਾਨ ਪਹੁੰਚਿਆ ਆਪਣੇ ਪਿੰਡ ਦੇ ਵਿੱਚ ਤੇ ਕਿਹੜੇ ਕਿਹੜੇ ਰੰਗ ਆ। ਸੋ ਆਪਾਂ ਇਸ ਵੇਲੇ ਖੜੇ ਆ ਗਰਗ ਜਨਰਲ ਸਟੋਰ ਛਾਉਣੀ ਵਾਲਿਆਂ ਦੀ ਦੁਕਾਨ ਤੇ। ਭਾਜੀ ਹੁਣੀ ਚਲਾਈ ਜਾਂਦੇ ਆ, ਦੇਖੋ ਪਚਕਾਰੀਆਂ ਸਜਾਈ ਜਾਂਦੇ, ਲੜੀਆਂ ਲਾਈ ਜਾਂਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਗਰਗ ਜੀ, ਕੀ ਹਾਲ ਚਾਲ ਆ ਵਿਕਾਸ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਆਪਣਾ ਸੁਣਾਓ ਕੀ ਹਾਲ ਚਾਲ ਆ?
ਬਹੁਤ ਵਧੀਆ। ਤੁਸੀਂ ਗੰਨ ਚੱਕੀ ਫਿਰਦੇ ਆ, ਬੰਦਾ ਬੁੰਦਾ ਨਾ ਮਾਰ ਦਿਓ, ਬਾਕੀ ਕੋਈ ਗੱਲ ਨਹੀਂ।
ਮੈਂ ਕਿਹਾ ਬਸ ਹੁਣ ਹੋਲੀ ਦਾ ਸੀਜ਼ਨ, ਉਹ ਬੰਦਾ ਨਹੀਂ ਮਾਰਦਾ, ਟੈਨਸ਼ਨ ਨਾ ਲਓ ਤੁਸੀਂ, ਬੰਦਾ ਨਹੀਂ ਮਾਰ ਦਿੰਦੇ ਆਪਾਂ।
ਹਾਂ, ਤੁਹਾਡਾ ਪਤਾ ਕੁਛ ਨਹੀਂ ਭਰਾਵਾ, ਲੰਘਾ ਦਿਓ।
ਇਹ ਨਹੀਂ ਇਹ ਨਹੀਂ ਨਹੀਂ ਅੱਜ ਕੱਲ੍ਹ ਨਿਆਣਿਆਂ ਦੇ ਖੇਡੇ ਹੀ ਇੰਨੇ ਵਧੀਆ ਹੈਗੇ, ਨਿਆਣੇ ਮੰਗਦੇ ਇਹੀ ਚੀਜ਼ਾਂ ਹੈਗੀਆਂ।
ਇਹ ਭਾਈ ਕਿੱਡੀ ਵੱਡੀ ਹੈ, ਅਸਲੀ ਗੰਨ ਲੱਗਦੀ ਆ।
ਉਹ ਨਹੀਂ ਨਹੀਂ, ਇਹ ਤਾਂ ਸਿਰਫ ਨਿਆਣਿਆਂ ਦਾ ਖੇਡਾਂ ਹੈਗੀਆਂ।
ਹਾਂ, ਖੇਡਾਂ ਹੀ ਆ।
ਸਾਲ ਬਾਅਦ ਤਿਉਹਾਰ ਆਉਂਦਾ ਆਪਣਾ Holla mohlla, ਸਭ ਲੋਕੀ ਖੁਸ਼ੀ ਹੋ ਕੇ ਮਨਾਉਂਦੇ ਆ, ਪਿਆਰ ਦਾ ਤਿਉਹਾਰ ਆ ਇਹ।
ਨਹੀਂ, ਬਿਲਕੁਲ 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 ਜੀ।
ਆਹ ਦੇਖੋ ਵੱਖਰੇ ਵੱਖਰੇ ਸਾਰੇ ਰੰਗ ਆ, ਸੱਤ ਅੱਠ ਤਰ੍ਹਾਂ ਦੇ ਰੰਗ ਲਿਆਂਦੇ, ਸਾਰੇ ਆਰਗੈਨਿਕ ਕਲਰ ਆ।
ਤੇ ਕੀ ਕੀ ਹੋਰ ਸਮਾਨ ਲਿਆਂਦਾ? ਰੰਗ ਸਾਰੇ ਹੈਗੇ ਆ? ਲਓ ਜੀ, ਭਾਈ ਹੁਣਾਂ ਕੋਲ ਸਾਰੇ ਰੰਗ ਹੈਗੇ, ਆਰਗੈਨਿਕ ਕਲਰ ਆ। ਚੈੱਕ ਕਰੋ ਇੱਕ ਇੱਕ ਚੀਜ਼। ਹੋਰ ਇਹ ਤੋਂ ਇਲਾਵਾ ਨਵੀਂ ਆਈਟਮ ਕੀ ਆਈ ਭਾਜੀ, ਉਹ ਵੀ ਦਿਖਾਓ ਜਰਾ।
ਨਵੀਂ ਆਈਟਮ ਬਾਈ ਸਿਲੰਡਰ ਹੈਗੇ ਆ, ਰੰਗ gulal ਵਾਲੇ,
ਆਹ ਸਿਲੰਡਰ, ਲਓ ਜੀ, ਬਾਈ ਹੁਣੀ ਕਹਿੰਦੇ ਸਿਲੰਡਰ ਆਏ ਆ ਨਵੇਂ।
gulal ਵਾਲੇ ਸਿਲੰਡਰ ਹੈਗੇ ਆ।
ਅੱਛਾ ਜੀ, ਇਹ ਅੱਗ ਬੁਝਾਉਣ ਵਾਲੇ ਨੇਗੇ?
ਨਹੀਂ ਜੀ ਨਹੀਂ, ਅੱਗ ਵਾਲੇ ਨਹੀਂ ਜੀ ਇਹ।
ਹਾਂ, ਮੈਂ ਤਾਂ ਕਿਹਾ ਅੱਗ ਬੁਝਾਉਣ ਵਾਲੇ ਸਿਲੰਡਰ ਲੈ ਆਉਂਦੇ ਆ।
ਨਹੀਂ ਨਹੀਂ ਜੀ, ਅੱਗ ਵਾਲੇ ਨਹੀਂ, ਇਹ ਕਲਰ ਵਾਲੇ ਸਿਲੰਡਰ ਹੈਗੇ ਜੀ ਬਸ।
ਅੱਛਾ ਜੀ,
ਵਧੀਆ, ਅੱਜ ਕੱਲ੍ਹ ਇਹੀ ਚੱਲਦੇ ਆ, ਇਹਦੇ ਵਿੱਚ ਰੰਗ ਹੁੰਦਾ, ਬਸ ਖੇਲੀ ਜਾਓ, ਉਡਾਈ ਜਾਓ।
ਠੀਕ ਹੈ ਜੀ।
ਆਰਗੈਨਿਕ ਕਲਰ ਹੈਗੇ ਆ, ਆਰਗੈਨਿਕ ਕਲਰ ਆਏ ਆ ਸਾਈਕਲ ਬ੍ਰਾਂਡ ਦੇ।
ਅੱਛਾ ਅੱਛਾ ਜੀ, ਸਾਈਕਲ ਕੰਪਨੀ ਦੇ ਆਰਗੈਨਿਕ ਕਲਰ, ਠੀਕ ਹੈ ਜੀ।
ਹਾਂਜੀ, ਆਹ ਸਪਰੇਅ ਆ, ਸਨੋ ਸਪਰੇਅ ਆ ਕਲਰ ਵਾਲੀ। ਆਹ ਬੈਲੂਨਸ ਹੈਗੇ ਆ,
ਤੇ ਆ ਲਓ ਜੀ, ਬਲੂਨਸ ਤੋਂ ਲਾ ਕੇ ਪਿਚਕਾਰੀਆਂ, ਆਰਗੈਨਿਕ ਕਲਰ, ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੈ ਭਾਜੀ ਹੁਣੀ ਕਹਿੰਦੇ। ਹੋਰ ਭਾਜੀ?
ਆਹ ਤਰ੍ਹਾਂ ਤਰ੍ਹਾਂ ਦੀ ਪਿਚਕਾਰੀਆਂ ਬੱਚਿਆਂ ਦੀ, ਖੇਡੇ ਖੂਡ ਸਭ ਵਧੀਆ ਵਧੀਆ। ਆਹ ਦੇਖੋ, ਜਿੱਦਾਂ ਦੀ ਬੱਚਾ ਚਾਹੁੰਦਾ ਲੈ ਕੇ ਜਾਵੇ ਆਪਣੇ ਆਪਣੇ ਮਨਪਸੰਦ ਦੀ।
ਨਹੀਂ, ਬਿਲਕੁਲ ਠੀਕ ਹੈ ਜੀ। ਤੇ ਵੱਡੇ ਤੋੜੇ ਵੀ ਮਿਲ ਜੂਗੇ ਜੇ ਵੱਡਿਆਂ ਨੇ?
ਮਿਲ ਜੂਗੇ ਜੀ, ਮਿਲ ਜੂਗੇ ਪੂਰੇ ਪੂਰੇ ਵੱਧ।
ਅੱਛਾ, ਪੂਰੇ ਪੂਰੇ ਤੋੜੇ ਵੀ ਮਿਲ ਜੂਗੇ।
ਤੋਤਾ ਬ੍ਰਾਂਡ ਦੇ ਆਪਣੇ ਕੋਲ ਆਰਗੈਨਿਕ ਕਲਰ ਆ, ਦੂਸਰੇ ਕਲਰ ਹੀ ਕੋਈ ਨਹੀਂ।
ਲਓ ਜੀ, ਆਰਗੈਨਿਕ ਕਲਰ ਹੈ ਭਾਜੀ ਹੁਣੀ ਕਹਿੰਦੇ।
ਤੋਤਾ ਬ੍ਰਾਂਡ ਵਧੀਆ ਵਧੀਆ ਕਲਰ ਹੈਗੇ ਇਹਦੇ ਵਿੱਚ, ਕੋਈ ਇਹਦੇ ਵਿੱਚ ਹਾਰਮਫੁਲ ਨਹੀਂ ਆ, ਬੱਚੇ ਦੀ ਸਿਹਤ ਕੋਈ ਖਰਾਬ ਨਹੀਂ ਹੁੰਦੀ, ਸਭ ਤੋਂ ਵਧੀਆ ਕਲਰ ਆ ਤੋਤਾ ਬ੍ਰਾਂਡ ਦੇ ਆ।
ਅੱਛਾ ਜੀ, ਠੀਕ ਹੈ ਜੀ। ਤੋਤਾ ਬ੍ਰਾਂਡ ਹੈ, ਠੀਕ ਹੈ ਜੀ।
ਆਹ ਸਾਡੇ ਕੋਲ ਪਿਚਕਾਰੀਆਂ ਰੰਗ ਬਿਰੰਗੀਆਂ ਵੱਖਰੀਆਂ, ਬੱਚਿਆਂ ਦੀ ਟੈਂਕੀਆਂ ਛੋਟੇ ਬੱਚੇ ਲਈ ਵੀ ਰੱਖੀਆਂ।
ਕਿਆ ਬਾਤ ਹੈ, ਟੈਂਕੀਆਂ ਵਾਲੀਆਂ ਆ ਗਈਆਂ ਪਿੱਛੇ, ਟੈਂਕੀ ਪਾਓ ਤੇ ਗਾਣਾ ਖੇਲੋ।
ਹਾਂਜੀ, ਟੈਂਕੀ ਪਾਓ ਤੇ ਗਨ ਚਲਾਓ, ਬੱਚੇ ਛੋਟੇ ਛੋਟੇ ਬੱਚੇ ਚਲਾਉਣਗੇ। ਆ ਬੱਚੇ ਇਹ ਦੇਖੋ, ਇਹ ਸ਼ਾਪਿੰਗ ਕਰਨ ਆਏ ਆ ਬੱਚੇ ਛੋਟੇ ਛੋਟੇ।
ਇਹ ਬੱਚੇ ਸ਼ਾਪਿੰਗ ਕਰਨ ਆਏ ਆ ਹੈ, ਰੰਗ ਲੈਣਾ ਆ? ਕਿਹੜਾ ਰੰਗ ਲੈਣਾ ਓਏ?
ਹਾਂਜੀ, ਪਿਚਕਾਰੀਆਂ ਲੈਣ, ਇਹਨੇ ਰੰਗ ਲੈਣਾ, ਕਿਹੜਾ ਰੰਗ ਲੈਣਾ?
ਆਹ ਰੰਗ ਲੈ ਲਓ ਜੀ।
ਹਾਂ, ਇਹ ਟਿੱਕਾ ਟੁਕਾ ਲਾ ਲਓ ਜਰਾ। ਹਾਂ ਲੈ, ਹੋਲੀ ਹੋਲੀ ਬਣ ਗਈ ਹੈ।
ਹਾਂ,
ਠੀਕ ਆ ਜੀ, ਇਦਾਂ ਦੀ ਗੱਲਬਾਤ ਆ।
ਹੋਰ ਪੰਮੇ ਭਾਜੀ ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਵਧੀਆ। ਅੱਜ ਕਿੱਧਰ Holla mohlla ਹੁਣ ਤਿਆਰੀਆਂ?
ਬਸ ਤੁਹਾਨੂੰ ਅੱਜ ਵੀਡੀਓ ਤੁਹਾਨੂੰ ਦੇਖਣ ਆਏ ਸੀਗੇ, ਠੀਕ ਹੈ ਭਾਜੀ, ਕੀ ਕੀ ਸਮਾਨ ਦੇਖ ਲਈਏ ਜਾ ਕੇ।
ਅੱਛਾ ਅੱਛਾ, ਚਲੋ ਠੀਕ ਹੈ ਜੀ। ਪੰਮੇ ਭਾਈ, ਸਾਰਿਆਂ ਨੂੰ ਸਾਡੇ ਵੱਲੋਂ, ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਲੀ ਦੀਆਂ, ਹੋਲੇ ਮਹੱਲੇ ਦੀਆਂ। ਸਾਡੇ ਵੱਲੋਂ ਪੂਰੀ, ਸਾਡੇ ਛਾਉਣੀ ਵੱਲੋਂ, ਸਾਡੀ ਛਾਉਣੀ ਦੀ ਦੁਕਾਨ ਵੱਲੋਂ, ਸਾਡੇ ਗਰਗ ਜਨਰਲ ਛਾਉਣੀ ਵਾਲਿਆਂ ਦੀ ਦੁਕਾਨ ਵੱਲੋਂ, ਸਾਡੇ ਪੂਰਾ ਪੂਰਾ ਸਾਰਿਆਂ ਦੇ ਘਰ ਪਰਿਵਾਰ ਸਭ ਖੁਸ਼ ਰਹਿਣ। ਸਾਰੇ ਹੋਲੀ ਦੀ ਵਧਾਈਆਂ। ਹੋਲੀ ਦੇ ਰੰਗ ਮੇਲੇ ਨੇ, ਜਿੱਦਾਂ ਹੋਲੀਆਂ ਦੇ ਰੰਗ ਆ, ਇਦਾਂ ਹੀ ਲੋਕਾਂ ਦੇ ਖੁਸ਼ੀ ਦੇ ਵਿੱਚ, ਜੀਵਨ ਦੇ ਵਿੱਚ ਰੰਗ ਆਉਣ ਸਾਰਿਆਂ ਦੇ ਵਿੱਚ। ਲੋਕਾਂ ਨੂੰ ਲੱਖ ਲੱਖ ਵਧਾਈਆਂ ਸਾਡੇ ਵੱਲੋਂ ਫੇਰ ਦੁਬਾਰਾ ਕਈ ਦਿਲਾਂ।